ਰੋਟਰੀ ਕਲੱਬ ਸਮਾਣਾ ਡਾਇਨਾਮਿਕ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਵੱਲੋਂ ਅੱਜ ਅਗਰਵਾਲ ਧਰਮਸ਼ਾਲਾ ਸਮਾਣਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਪਹਿਲਾਂ ਵੀ ਰੋਟਰੀ ਕਲੱਬ ਡਾਇਨਾਮਿਕ ਵੱਲੋਂ ਵੱਖ-ਵੱਖ ਜੋ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਅੱਜ ਉਹਨਾਂ ਵੱਲੋਂ, ਉਹਨਾਂ ਦੇ ਸਾਰੇ ਮੈਂਬਰਾਂ ਵੱਲੋਂ, ਰੋਟਰੀ ਕਲੱਬ ਦੇ ਸਾਬਕਾ ਪ੍ਰਧਾਨ ਜੋ ਜੀਸੀ ਗੋਇਲ ਜੀ ਨੇ, ਉਹਨਾਂ ਦੀ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜੋ ਖੂਨਦਾਨ ਕੈਂਪ ਹੈ, ਲਗਾਇਆ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀਆਂ ਕੁਝ ਝਲਕੀਆਂ। ਇਸ ਕੈਂਪ ਦੌਰਾਨ ਕਾਫੀ ਸੰਖਿਆ ਦੇ ਵਿੱਚ ਜੋ ਖੂਨਦਾਨੀ ਨੇ, ਉਹਨਾਂ ਨੇ ਆ ਕੇ ਖੂਨਦਾਨ ਕੀਤਾ ਹੈਗਾ ਤੇ ਮਹਿਲਾਵਾਂ ਵੱਲੋਂ ਵੀ ਇਸ ਕੈਂਪ ਦੌਰਾਨ ਆਪਣਾ ਖੂਨ ਜਿਹੜਾ ਦਿੱਤਾ ਗਿਆ ਹੈ। ਖੂਨਦਾਨ ਮਹਾਦਾਨ। ਅੱਜ ਕੱਲ੍ਹ ਜੋ ਖੂਨ ਦੀ ਸ਼ਾਰਟੇਜ ਹੁੰਦੀ ਹੈ, ਇਸ ਕਰਕੇ ਰਜਿੰਦਰਾ ਹਸਪੀਟਲ ਦੀ ਟੀਮ ਇੱਥੇ ਖੂਨ ਵਾਸਤੇ ਪਹੁੰਚੀ ਹੋਈ ਸੀਗੀ। ਕਾਫੀ ਸੰਖਿਆ ਦੇ ਵਿੱਚ ਜੋ ਖੂਨਦਾਨੀ ਨੇ, ਉਹ ਅਗਰਵਾਲ ਧਰਮਸ਼ਾਲਾ ਵਿੱਚ ਪਹੁੰਚ ਕੇ ਖੂਨਦਾਨ ਉਹਨਾਂ ਵੱਲੋਂ ਕੀਤਾ ਗਿਆ।
ਟਾਈਫਾਇਡ, ਡੇਂਗੂ, ਮਲੇਰੀਆ ਤੋਂ ਦੂਸਰੇ।
ਸਿੰਘ ਸਾਡੇ ਅਗਲੇ
ਕਨਿਕ ਜੀ, ਕਨਿਕ, ਕਨਿਕ।
ਅਸੀਂ ਦਿੱਲੀ ਜਾ ਰਹੇ ਹਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਬ੍ਰੇਕਫਾਸਟ ਵਾਸਤੇ ਲੈ ਕੇ ਜਾਣ। ਵਿੱਕੀ ਜੀ, ਪਲੀਜ਼ ਧਿਆਨ ਦੇਣ। ਵਿੱਕੀ ਜੀ, ਜਿਹੜੇ ਬੰਦੇ ਤੁਹਾਡੇ ਆਏ, ਪਲੀਜ਼ ਨਾਸ਼ਤੇ ਲਈ ਆਓ, ਪਲੀਜ਼ ਲੈ ਕੇ ਜਾਓ। ਸਾਨੂੰ ਹਫ਼ਤਾ ਕੁ ਪਹਿਲਾਂ ਇਹਨਾਂ ਨੇ ਦੱਸਿਆ ਕਿ ਰਜਿੰਦਰਾ ਦੇ ਮੈਡੀਕਲ ਅਫਸਰਾਂ ਵੱਲੋਂ ਇੱਕ ਬੇਨਤੀ ਆਈ ਹੈ ਕਿ ਸਾਡੇ ਕੋਲੇ ਖੂਨ ਦੀ ਕਮੀ ਹੈ, ਵੀ ਕੋਈ ਵੀ ਸਮਾਜਿਕ ਸੰਸਥਾ ਅਗਰ ਉਪਰਾਲਾ ਕਰੇ ਤਾਂ ਸਾਨੂੰ ਖੂਨ ਦੀ ਜ਼ਰੂਰਤ ਹੈ। ਤੇ ਇਹਨਾਂ ਨੇ ਸਾਡੇ ਪ੍ਰਧਾਨ ਜੀ ਨੂੰ ਸਾ- ਬੇਨਤੀ ਕੀਤੀ ਤੇ ਸਾਡੇ ਪ੍ਰਧਾਨ ਮਿਹਨਤ ਦੇ ਨਾਲ, ਆਪਣੀ ਟੀਮ ਦੇ ਸਾਥ ਦੇ ਨਾਲ ਇਹ ਕੈਂਪ ਦਾ ਆਯੋਜਨ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਤੀਹ ਤੋਂ ਪਲੱਸ ਖੂਨਦਾਨ ਬ- ਬੰਦੇ ਇੱਥੇ ਕਰ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਵੀ ਅਸੀਂ ਪੰਜਾਹ ਪਲੱਸ ਇਸ ਤੇ।
ਖੂਨਦਾਨ ਮਹਾਂ ਕਲਿਆਣ। ਪਹੁੰਚੀ ਹੈ ਜਿਨ੍ਹਾਂ ਦੇ ਰਹਿਨੁਮਾਈ ਅੰਚਲ ਜੀ, ਸਤਪਾਲ ਜੀ।
ਗੋਇਲ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ?
ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਜੀ, ਰੋਟਰੀ ਕਲੱਬ ਡਾਇਨਾਮਿਕ ਵੱਲੋਂ ਲਾਇਆ ਜਾ ਰਿਹਾ ਹੈ। ਪ੍ਰਧਾਨ ਦਰਸ਼ਨ ਮਿੱਤਲ ਜੀ, ਟੀਨੂ ਜੀ ਸਾਡੇ ਸੈਕਟਰੀ ਤੇ ਅਸ਼ੋਕ ਜੀ ਕੈਸ਼ੀਅਰ। ਇਹਨਾਂ ਦੀ ਡਾਇਨਾਮਿਕ ਦੀ ਜਿਹੜੀ ਟੀਮ ਹੈ, ਬਹੁਤ ਹੀ ਯੰਗ ਬਲੱਡ ਟੀਮ ਹੈ। ਬਹੁਤ ਹੀ ਵਧੀਆ ਪੁੰਨ ਦਾ ਕੰਮ ਕਰ ਰਹੇ ਨੇ ਜੀ। ਹਰ ਸਾਲ ਕੋਈ ਨਾ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਂਦੇ ਨੇ। ਪਿਛਲੇ ਸਾਲ ਮੈਨੂੰ ਯਾਦ ਹੈ, ਇਹਨਾਂ ਨੇ ਆਈ ਆਪਰੇਸ਼ਨ ਕੈਂਪ ਵੀ ਲਗਾਇਆ ਸੀ ਪਿੰਡ ਜੋੜੇ ਮਾਜਰੇ ਚ, ਗੱਜੂ ਮਾਜਰਾ ਸੌਰੀ, ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਸਾਰੀ ਯੰਗ ਬਲੱਡ ਟੀਮ ਹੈ। ਅਨਿਲ ਜੀ ਬਹੁਤ ਹੀ ਐਕਟਿਵ ਮੈਂਬਰ ਨੇ ਇਹਨਾਂ ਦੇ, ਰਿੱਕੀ ਜੀ ਸਾਥ ਦੇਣ ਵਾਲੇ ਨੇ। ਸਾਰੇ ਦੇ ਸਾਰੇ ਹੀ ਮੈਂਬਰ ਬਹੁਤ ਐਕਟਿਵ ਨੇ ਤੇ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ। ਕਦੇ ਇਹ ਡਸਟਬਿਨ ਰੱਖਦੇ ਨੇ ਬਾਜ਼ਾਰਾਂ 'ਚ, ਕਦੇ ਸਫਾਈ ਮੁਹਿੰਮ ਚਲਾਉਂਦੇ ਨੇ, ਨਵੇਂ ਤੋਂ ਨਵੇਂ ਉਪਰਾਲੇ ਲੈ ਕੇ ਆਉਂਦੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਹਨਾਂ ਨੂੰ ਵਾਅਦਾ ਕਰਦਾ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਜੋ ਵੀ ਕੋਈ ਪੁੰਨ ਦਾ ਕੰਮ ਕਰਦਾ।
ਜਿਸ ਤਰ੍ਹਾਂ ਕਿ ਚਿਕਨਗੁਨੀਏ ਦਾ ਜਿਹੜਾ ਪ੍ਰਕੋਪ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਖੂਨ ਵੀ ਗਾੜ੍ਹਾ ਹੋ ਰਿਹਾ ਹੈਗਾ, ਜਿਸ ਕਰਕੇ ਆਪਾਂ ਦੇਖ ਰਹੇ ਹਾਂ ਕਿ ਡੈਥ ਰੇਸ਼ੋ ਬਹੁਤ ਵਧੀ ਹੋਈ ਹੈ, ਉਸ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਉਸ ਦੇ ਲਈ ਤਾਂ ਸਭ ਤੋਂ ਵੱਡਾ ਤਾਂ ਉਪਰਾਲਾ, ਦੇਖੋ, ਕੋਈ ਕਿਸੇ ਨੂੰ ਆਪਾਂ ਕੋਈ ਦੋਸ਼ ਨਹੀਂ ਦੇ ਸਕਦੇ। ਸਭ ਤੋਂ ਪਹਿਲਾਂ ਆਪਣੇ ਆਪ ਦਾ ਖਿਆਲ ਆਪਾਂ ਨੂੰ ਆਪ ਰੱਖਣਾ ਪਏਗਾ। ਸਫਾਈ ਹੈ, ਮੈਡੀਕੇਸ਼ਨ ਹੈ, ਐਕਸਰਸਾਈਜ਼ ਹੈ, ਆਪਣਾ ਡਾਈਟ ਦਾ ਕੰਟਰੋਲ ਹੈ। ਤੇ ਇਹ ਜਿਹੜਾ ਆਪਣਾ ਕਰੋਨਾ ਵਾਇਰਸ ਤੋਂ ਬਾਅਦ ਕੋਈ ਨਾ ਕੋਈ ਆਪਾਂ ਨੂੰ ਬਿਮਾਰੀਆਂ ਇੱਥੇ ਦਾ ਆ ਆ ਹੀ ਰਹੀਆਂ ਨੇ ਇੰਡੀਆ 'ਚ ਖਾਸ ਕਰਕੇ। ਇਸ ਲਈ ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਰਜਿੰਦਰਾ ਹਸਪੀਟਲ ਦਾ ਅਸੀਂ ਸਾਥ ਦੇ ਰਹੇ ਹਾਂ। ਸਾਨੂੰ ਜਦੋਂ ਵੀ ਕੋਈ ਫੋਨ ਕਾਲ ਆਉਂਦੀ ਹੈ, ਹੁਣ ਵੀ ਉਹਨਾਂ ਦੇ ਲਗਾਤਾਰ ਫੋਨ ਆ ਰਹੇ ਸੀ ਵੀ ਸਾਨੂੰ ਥੈਲੇਸੀਮੀਆ ਦੇ ਬੱਚਿਆਂ ਲਈ ਜਾਂ ਬਲੱਡ ਦੀ ਬਹੁਤ ਜ਼ਿਆਦਾ ਵੈਸੇ ਵੀ ਲੋੜ ਰਹਿੰਦੀ ਹੈ, ਤਾਂ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਇਹ ਡਾਇਨਾਮਿਕ ਕਲੱਬ ਦਾ।
ਦਰਸ਼ਨ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਅਗਰਵਾਲ ਧਰਮਸ਼ਾਲਾ 'ਚ?
ਅੱਜ ਰੋਟਰੀ ਕਲੱਬ ਡਾਇਨਾਮਿਕ ਸਮਾਣਾ ਵੱਲੋਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈਗਾ। ਸਾਡੇ ਮੁੱਖ ਮਹਿ- ਮਹਿਮਾਨ ਚੇਤਨ ਸਿੰਘ ਜੀ ਜੌੜਾ ਮਾਜਰਾ, ਸਾਡੇ ਐਮਐਲਏ ਸਾਹਿਬ ਨੇ, ਔਰ ਸਾਨੂੰ ਇਸ ਕੈਂਪ ਨੂੰ ਸਪਾਂਸਰ ਕਰਨ ਵਾਲੇ ਸਾਡੇ ਜੀਸੀ ਗੋਇਲ ਜੀ, ਇਹਨਾਂ ਦਾ ਇਹਨਾਂ ਦੀ ਮੋਟੀਵੇਸ਼ਨ ਦੇ ਨਾਲ ਹੀ ਇਹਨਾਂ ਸਾਨੂੰ ਬੜਾ ਮੋਟੀਵੇਟ ਕੀਤਾ ਇਸ ਫੰਕ- ਇਹਦੇ ਕੈਂਪ ਲਈ, ਤਾਂ ਹੀ ਅਸੀਂ ਇਹ ਕਰ ਪਾਏ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਜਿਹੜੇ ਡੋਨਰਸ ਆ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਨਾਲ ਹੀ ਸਾਡਾ ਸਾਡੇ ਕੈਂਪ ਦੀ ਸਫਲਤਾ ਤੈਅ ਹੋਵੇਗੀ। ਕਿੰਨੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਪਹੁੰਚਦੇ ਨੇ, ਲੋਕਾਂ 'ਚ ਬੜਾ ਉਤਸ਼ਾਹ ਹੈਗਾ। ਮੈਂ ਸਭ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਇੱਥੇ ਆ ਕੇ ਬਲੱਡ ਡੋਨੇਟ ਕਰੋ, ਤਾਂ ਕਿ ਜੋ ਸਾਡੀ ਟੀਮ ਆਈ ਹੋਈ ਹੈ ਰਜਿੰਦਰਾ ਹਸਪੀਟਲ ਤੋਂ, ਉੱਥੇ ਬਲੱਡ ਦੀ ਬਹੁਤ ਜ਼ਰੂਰਤ ਹੈਗੀ ਹੈ। ਇਹ ਵਾਰ-ਵਾਰ ਕਹਿ ਰਹੇ ਨੇ, ਥੈਲੀਸੀਮੀਆ ਬੱਚਿਆਂ ਨੂੰ ਡੇਲੀ ਉੱਥੇ ਸੈਂਕੜੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਬਲੱਡ ਲਗਾਇਆ ਜਾਂਦਾ ਹੈ। ਬਹੁਤ ਪੁੰਨ ਦਾ ਕੰਮ ਹੈ। ਖੂਨਦਾਨ ਮਹਾਕਲਿਆਣ। ਜੈ ਸ਼੍ਰੀ ਰਾਮ। Thank you ਜੀ।
ਕਲੈਕਟ ਕਰ ਲੈਣ। ਦਵਿੰਦਰ ਸਿੰਘ ਜੀ, ਗੌਰਵ ਸਿੰਗਲਾ ਜੀ, ਪ੍ਰਧਾਨ ਦਰਸ਼ਨ ਮਿੱਤਲ ਜੀ ਪਲੀਜ਼ ਅੱਗੇ ਆਉਣ। ਜੀਸੀ ਗੋਇਲ ਜੀ ਸਾਡੇ ਕੈਂਪ ਸਪੋਰਟਰ ਪਲੀਜ਼।
ਬੜਾ ਹੀ ਪੁੰਨ ਦਾ ਕੰਮ ਇਹਨਾਂ ਸਾਰਿਆਂ ਨੇ ਕੀਤਾ।
ਲਓ ਜੀ ਮਿੰਟੂ ਜੀ, ਅੱਜ ਫੋਟੋ ਲਈ ਇੱਕ।